ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਛੇ ਨਗ ਲੈ ਕੇ ਆਂਦੇ ਆ, ਜਿਨ੍ਹਾਂ ਚੋਂ ਚਾਰ ਤਾਂ ਹੈਗੇ ਆ ਵੀਰੇ ਗੱਭਣ, ਦੋ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ ਜੀ, ਪਿੰਡ ਆਪਣਾ ਚੜਿੱਕ ਜੀ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਅੱਜ ਨਗ ਹੈਗੇ ਚਾਰ ਬਾਈ?
ਨਹੀਂ ਬਈ, ਛੇ ਨਾਗ ਆ ਸਾਰੇ ਬਾਈ, ਦੋ ਵਹਿੜਾਂ ਸੂਈਆਂ ਹੋਈਆਂ ਵਿੱਚ ਉਹਨਾਂ ਦੇ ਤੋਂ ਚਾਰ ਵਹਿੜਾਂ ਸੂਣ ਵਾਲੀਆਂ ਜੀ।
ਛੇ ਨਗ ਜੀ। ਕਿੱਧਰੋਂ ਕਰਕੇ ਸ਼ੁਰੂ ਬਾਈ?
ਆਪਣੇ ਕੋਲ ਸਾਰੀਆਂ ਡੱਬੀਆਂ ਹੀ ਆ ਬਾਈ, ਇੱਕ ਨਾਗ ਜਰਸੀ ਦਾ, ਪਹਿਲਾਂ ਜਰਸੀ ਤੋਂ ਸ਼ੁਰੂ ਕਰ ਲੈਂਦੇ, ਫਿਰ ਡੱਬੀਆਂ ਵਿਖਾ ਦਾਂਗੇ, ਸਭ ਪੰਜੇ ਡੱਬੀਆਂ ਹੀ ਆ ਬਸ।
ਠੀਕ ਹੈ ਜੀ।
ਹਾਂ,
ਸੂਆ ਕਿੰਨਵਾਂ ਵੈੜ ਦਾ ਜੀ?
ਇਹ ਸੂਆ ਪਹਿਲੇ ਸੂਏ ਸੂਣੀ ਹੈ ਜੀ।
ਕਿੰਨਾ ਸਮਾਂ ਲੈਂਦੀ ਹੈ ਜੀ?
ਸਮਾਂ ਜੀ ਛੇ ਤੋਂ ਸੱਤ ਦਿਨ ਦੱਸਿਆ ਜੀ।
ਹਜੇ ਡੇਟ ਮੁਤਾਬਕ ਲੈ ਜੂ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਪਿਆ ਜੂਗੀ ਸੋਲਾਂ ਸਤਾਰਾਂ, ਸੋਲਾਂ ਸਤਾਰਾਂ। ਆਪਣਾ ਇੱਧਰਲੀ ਜਰਸੀ ਆ, ਸੋਹਣੀ ਸੋਹਣੀ ਬਹੁਤ ਆ, ਸੀਲ ਸੂਲ ਬਹੁਤ ਆ।
ਹੂੰ, ਠੰਡੀ ਮਿੱਠੀ ਵੀ ਪੂਰੀ ਆ ਹਨਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ,
ਬਾਕੀ ਥਣ ਭਾਂਡਾ ਪੂਰਾ ਸਾਫ ਆ, ਚੈੱਕ ਕਰ ਸਕਦੇ ਹੋ। ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ।
ਵੱਛੀ ਪੂਰੀ ਫੁੱਲ ਸਾਫ ਆ ਜੀ।
ਢਿੱਲ ਤੁਸੀਂ ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦੀ ਵੀਰੇ।
ਜੀ ਤੇ ਤੋਰ ਦੇ ਵੱਛੀ।
ਰੰਗ ਪ੍ਰਿੰਟ ਚੰਗਾ ਹਨਾ ਬਾਈ ਪੂਰੀ।
ਰੰਗ ਪ੍ਰਿੰਟ ਚੰਗਾ ਜੀ, ਫੇਸ ਫੂਸ ਬਹੁਤ ਚੰਗਾ ਵਹਿੜ ਦਾ।
ਹੂੰ, ਠੀਕ ਆ।
ਮੈਂ ਤੋਰ ਦਿੰਦਾ।
ਇੰਨਾ ਕੁ ਦੁੱਧ ਤਾਂ ਕਹਿੰਦਾ ਵੀ ਕੀ ਆ ਮੂਰੇ ਵੀਰੇ, ਮੌਸਮ ਵੀ ਚੰਗਾ ਤੇ ਬਾਕੀ ਕੁਆਲਿਟੀ ਜਾਤ ਬਰੀਡ ਪੂਰੀ ਚੰਗੀ, ਬੋਦੀ ਵਾਲੀ ਵੱਛੀ ਆ। ਕੰਨ ਸਾਰਾ ਤਿੰਨ ਉਂਗਲਾਂ ਦਾ ਹੀ ਆ ਵੀਰੇ। ਚੈੱਕ।
ਜਦੋਂ ਲਈ ਆ ਬਾਈ, ਬਕਾਇਦਾ ਮਾਲਕਾਂ ਦੀ ਵੀਡੀਓ, ਸੰਗਲ ਦੀ ਵੀਡੀਓ ਐਨ ਮਿਲੂਗੀ, ਐ ਉਧਰਲੀ ਜਰਸੀ ਨਾ ਸਮਝੇ।
ਹੂੰ, ਠੀਕ ਆ, ਉਹ ਕੋਈ ਹਿਮਾਚਲ ਵਾਲੀ ਨਾ ਸਮਝ ਕੇ ਆਵੇ।
ਹਾਂ
ਠੀਕ ਆ ਬਾਈ, ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਮੇਨ ਗੱਲ ਹੈ ਨਾ ਬਾਈ, ਲੱਤ ਛਾੜ ਵਾਲੀ ਹੈ ਨਹੀਂ ਕਿ ਠੰਡੀ ਮਿੱਠੀ, ਲੱਤ ਛਾੜ ਤਾਂ ਇਹਨੂੰ ਮਾਰਨੀ ਵੀ ਨਹੀਂ ਹੁੰਦੀ।
ਨਾ,
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਥਣ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੂਰਾ ਵੀ ਨਹੀਂ। ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਈ ਅੱਜ ਜਾਇਜ਼ ਜੀ ਡਿਮਾਂਡ ਹੀ ਕਰ ਦੇਣੀ ਹੈ ਜਿਹੜੇ ਲੈਣੇ ਹੀ
ਇਹਦਾ ਮੁੱਲ ਜੀ ਸੱਠ ਹਜ਼ਾਰ ਆ ਵਹਿੜ ਦਾ, ਅਠਵੰਜਾ ਹਜ਼ਾਰ ਦੀ ਵੱਛੀ ਹਾਂ ਨਾ ਦੇਣੀ ਆ।
ਆ। ਅਠਵੰਜਾ ਦੀ, ਦੋ ਘੱਟ ਸੱਠ।
ਹਾਂਜੀ, ਦੋ ਘੱਟ ਸੱਠ ਦੀ।
ਠੀਕ ਆ ਵੀਰੇ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇਣੀ ਆ, ਮੁੱਲ ਸੱਠ ਹਜ਼ਾਰ। ਬਾਕੀ ਚੈੱਕ ਤੁਸੀਂ ਕਰ ਸਕਦੇ ਹੋ, ਕੁਆਲਿਟੀ ਪੂਰੀ ਚੰਗੀ ਆ ਹਨਾ, ਹੂੰ, ਸਾਇਲੈਂਟ ਕਰ ਲਈ ਮਾੜਾ ਜਿਹਾ ਇਹਨੂੰ।
ਫੁੱਲ ਕੁਆਲਿਟੀ ਜੀ।
ਤੇ ਦੋ ਨੰਬਰ ਵੀਰੇ ਨਗ ਆਹੀ ਦਿਖਾ ਦਈਏ ਫਿਰ ਡੱਬੀ ਵੈੜ।
ਇਹ ਵੈੜ ਹੀ ਵਿਖਾ ਦੇਣੀ, ਤੋਰ ਦੇ, ਜਮਾਂ ਤਿਆਰ ਆ ਜੀ।
ਹੂੰ, ਤਿਆਰ ਆ ਹਨਾ, ਡਾਲਿਆਂ ਤੇ ਹੀ ਆ ਕੰਮ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਰੀਜਨਲ ਦੂਜਾ ਹੀ, ਛੇ ਦੰਦ ਵੱਛੀ ਆ ਮੂੰਹ ਤੋਂ।
ਠੀਕ ਆ। ਕਿੰਨਾ ਸਮਾਂ ਲੈਂਦੀ ਆ ਜੀ?
ਸਮਾਂ ਬਾਅਦ ਚਾਰ ਦਿਨ ਲੈ ਜੇ, ਦੋ ਦਿਨ ਲੈ ਜੇ, ਇੰਨੇ ਲਊ ਜੀ।
ਹੂੰ, ਭਾਂਡਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਹੈ ਹਨਾ, ਚੈੱਕ ਕਰ ਸਕਦੇ ਹੋ।
ਹਾਂਜੀ।
ਕਿੰਨਾ ਕੁ ਪਿਆ ਜੂ ਵੀਰੇ ਦੁੱਧ?
ਦੁੱਧ ਬਾਈ ਯਾਰ ਐਵੇਂ ਝੂਠ ਵਾਲਾ ਕੰਮ ਹੀ ਆ ਬਾਈ, ਉਹ ਤਾਂ ਸਤਾਈ ਲੀਟਰ ਦੱਸਿਆ ਪਲੂਨ ਦਾ ਚੋਇਆ ਵਾ, ਪਰ ਆਪਾਂ ਬਈ ਸਤਾਈ ਮੰਨ ਕੇ ਲਈ, ਆਪਾਂ ਤਾਂ ਬਾਈ ਤੇਈ ਕਿਲੋ ਮੰਨ ਕੇ ਲਈ ਆ।
ਹੂੰ,
ਸੈਕਸਡ ਸੀਮਨ ਦੱਸਿਆ ਲੱਗਿਆ ਵਾ, ਉਹ ਜ਼ਰੂਰ ਲੱਗਿਆ ਉਹ, ਪਸ਼ੂ ਸਾਰੇ ਚੰਗੇ ਸੀ।
ਠੀਕ ਆ, ਚੰਗੇ ਹੀ ਸੀਗੇ ਜਿੰਨੇ ਕ ਰੱਖੇ ਸੀਗੇ।
ਹਾਂ, ਵੱਛੀ ਵੀ ਨਗੀਨਾ ਹੀ ਯਾਰ, ਸਾਰੇ ਵਿਖਾ ਦਾ ਹੁਣ ਤਾਂ ਬਾਹਰ ਪਸ਼ੂ ਬਾਈ।
ਹੂੰ, ਰੰਗ ਪ੍ਰਿੰਟ ਪੂਰਾ ਚੰਗਾ।
ਲੰਮੀ ਤੋਰ ਦੇ ਗਾਂ ਨੂੰ ਕਢਾਈ ਜੇ ਕਾਹਤੋਂ ਜਾਂਦਾ, ਪਸ਼ੂ ਤੁਰ ਕੇ ਤਾਂ ਵੇਖਣ ਦੇ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਗੁਲਾਬੀ ਥਣ, ਫੂਟ ਛਾਂਕ ਤੇ ਭੂਰਾ ਵੀ ਨਹੀਂ, ਤਿਆਰੀ ਬਹੁਤ ਸੋਹਣੀ ਕਰੀ ਫਿਰਦੀ ਆ।
ਸਾਰੀ ਉਹ ਵਹਿੜ ਉਵੇਂ ਤਾਂ ਬਹੁਤ ਚੰਗੀ ਆ, ਨਜਾਇਜ਼ ਚੰਗੀ ਵੱਛੀ ਉਵੇਂ ਤਾਂ।
ਹੂੰ ਹੂੰ ਚਲੋ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਮੋੜ ਲਿਆ ਮੋੜ ਲਿਆ ਮੋੜ ਲਿਆ, ਗੇੜਾ ਇੱਕ ਹੋਰ ਕਢਾ ਦੇ। ਵਹਿੜ ਦੀ ਬਰੀਕੀ ਬਰੂਕੀ ਬਹੁਤ ਆ ਬਾਈ, ਮੂੰਹ ਮੱਥੇ ਦੀ ਸਾਰੀ।
ਪਰ ਬਾਕੀ ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ, ਚੈੱਕ ਕਰ ਸਕਦੇ ਹੋ।
ਰੋਕ ਲਮਣਾ ਐਨ ਜੀ, ਗਾਰੰਟੀ ਸਾਡੇ ਕੇ ਫੁੱਲ ਗਾਰੰਟੀ ਹੋ ਜਾਵਾਂ ਲੈ।
ਥਣਾਂ ਦੀ ਫੁੱਲ ਗਰੰਟੀ ਆ ਬਾਈ। ਠੀਕ ਆ ਬਾਈ, ਲਓ ਜੀ ਢਿੱਲ ਚੈੱਕ ਕਰ ਸਕਦੇ ਹੋ। ਜਾਇਜ਼ ਜੀ ਡਿਮਾਂਡ।
ਵਹਿੜ ਦੀ ਬਈ ਬਰਾੜਾ ਇਧਰੋਂ ਵਿਖਾ ਦੇਈ, ਪਿੰਡਾ ਬਹੁਤ ਚੰਗਾ ਸਾਰਾ ਹੀ।
ਹੂੰ
ਐ ਦੂਰੋਂ ਕੈਮਰਾ ਮਾਰ ਕੇ ਵਿਖਾ, ਕੱਦ ਵਾਲੀ ਵਹਿੜ ਆ ਇਹਨੂੰ।
ਕੋਈ ਛੋਟੀ ਮੰਨ ਕੇ ਨਾ ਵੇ।
ਹਾਂ, ਪਿੰਡੇ ਦੀ ਬਰੀਕ ਬਰੂਕ ਬਹੁਤ ਜ਼ਿਆਦਾ ਵਹਿੜ।
ਹੂੰ ਅੱਗੇ ਪਿੱਛੇ ਦਾ ਹਵਾਨਾ ਇਹਦਾ, ਓਨਾ ਹੀ ਅੱਗੇ ਨੂੰ ਓਨਾ ਹੀ ਪਿੱਛੇ ਆ।
ਹਾਂ, ਅੱਗੇ ਪਿੱਛੇ ਓਨਾ ਹੀ ਅੱਗੇ ਓਨਾ ਹੀ ਪਿੱਛੇ।
ਕਿੰਨੇ ਰੁਪਈਏ ਲੈਣੇ?
ਇਹਦਾ ਹੀ ਮੁੱਲ ਕਰਾਉਣਾ ਦਾ ਬਹੱਤਰ ਹਜ਼ਾਰ ਆ ਜੀ।
ਹੂੰ
ਹਾਂ ਨਾ ਸੱਤਰ ਹਜ਼ਾਰ ਦੀ ਦੇਣੀ ਆ, ਪੰਜ ਸੌ ਵਿੱਚੋਂ ਛੋੜ ਕਰਨੀ ਵਿੱਚੋਂ ਸੱਤਰ।
ਜੋੜਾ
ਬਸ ਜੋੜੇ ਵਾਲਾ ਮੁੱਲ ਹੀ ਆ ਵੀਰ ਇਹ, ਕੱਲੀ ਕੱਲੀ ਵਾਲਾ।
ਖਿੱਚ ਕੇ ਲਗਾ ਤੇ।
ਹਾਂ, ਖਿੱਚ ਕੇ ਵਾਲਾ ਕੰਮ ਹੀ ਐਵੇਂ ਮੁੱਲ ਨਹੀਂ ਕੀਤਾ।
ਹੂੰ ਹੂੰ
ਐਵੇਂ ਕੋਈ ਫੋਨ ਲਾਇਆ ਕਹਦੇ ਪੈਂਹਠ ਲੈ ਲਾ, ਛਿਆਹਠ ਲੈ ਲਾ, ਫਿਰ ਹੋਣੀ ਵੀ ਨਹੀਂ ਵੀਰੇ।
ਹੂੰ ਉਹਦਾ ਫਾਇਦਾ ਨਹੀਂ ਯਾਰ ਕੋਈ, ਕਿਉਂਕਿ ਬਈ ਮਾਲ ਕਿਹੜਾ ਗਾ ਮਿਲੀ ਜਾਂਦਾ, ਤੁਹਾਨੂੰ ਵੀ ਪਤਾ ਚੰਗਾ ਨਗ ਨਹੀਂ ਮਿਲਦਾ ਅੱਜ ਕੱਲ੍ਹ ਸਾਫ ਸੁਥਰਾ।
ਹਾਂ ਹਾਂ ਹੂੰ
ਤਿੰਨ ਨੰਬਰ ਨਗ ਬਈ,
ਤੇ ਤਿੰਨ ਤੇ ਚਾਰ ਆਪਾਂ ਪਹਿਲਾਂ ਆਫ ਕੈਮਰਾ ਗੱਲਾਂ ਕਰਦੇ ਹਟੇ, ਦੋਵੇਂ ਵਹਿੜਾਂ ਫਾਰਮ ਚੋਂ ਲਈਆਂ ਹੋਈਆਂ, ਜਮਾਂ ਸਾਰਾ ਕੁਝ ਰਿਕਾਰਡ ਆ ਇਹਦਾ।
ਵਿਦ ਰਿਕਾਰਡ ਆ, ਨਿਸ਼ਾਨੀ ਪਈ ਆ ਫਾਰਮ ਦੀ ਇਹਦੇ, ਇਹ ਲੈਣਾ ਵੀ ਨਹੀਂ ਬਈ।
ਲੱਥਾ ਹੀ ਨਹੀਂ ਸਾਥੋਂ ਬਈ, ਨਵਾਂਗਾ ਕੱਲ ਐਵੇਂ ਝੂਠ ਮਾਰੀ ਜਾ ਕੇ, ਕੱਲ ਧੁੱਪ ਲੱਗੀ ਸੀ, ਗਾਂਗਾ ਨਵਾਂਗਾ ਸਾਡੀਆਂ, ਪਰ ਲੱਥਾ ਨਹੀਂ ਜਿਹੜੀ ਗੱਲ ਆ।
ਹੂੰ ਠੀਕ ਆ, ਇਹ ਲੈਣਾ ਵੀ ਨਹੀਂ ਗਾ। ਇਹ ਨਿਸ਼ਾਨੀ ਮੇਨ ਨਿਸ਼ਾਨੀ ਜਿਹੜੀ ਹੁੰਦੀ ਆ।
ਹਾਂ,
ਪ੍ਰਿੰਟ ਸੋਹਣਾ ਹੈ ਨਾ ਬਈ।
ਪ੍ਰਿੰਟ ਛੱਡ ਕੇ ਵਹਿੜਾਂ ਸਾਰੀਆਂ ਹੀ ਚੰਗੀਆਂ ਦੋਵੇਂ ਹੀ।
ਹੂੰ ਤੇ ਇਹਨਾਂ ਦੇ ਵੀਰੇ ਸੀਮਾ ਰਿਕਾਰਡ ਮਿਲੇ ਆ ਫਿਰ?
ਲੰਮੀ ਤੋਰ ਦੇ ਵੀਰ। ਸੀਮਨ ਰਿਕਾਰਡ ਦਿੱਤੇ ਆ, ਪਲੂਣਾ ਵੱਛੀਆਂ ਦੋਵੇਂ ਜੀ, ਦੋਵੇਂ ਪਲੂਣਾ ਵੱਛੀਆਂ ਜੀ।
ਅੱਛਾ ਦੋਨੇ ਪਲੂਣ ਆ। ਠੀਕ ਆ ਬਾਈ, ਕਿੰਨਾ ਕਿੰਨਾ ਸਮਾਂ ਲੈਂਦੀਆਂ?
ਇਹ ਵੱਛੀ ਦੇ ਦਸ ਦਿਨ ਪਏ ਆ, ਜਿਹੜੀ ਉਹ ਅੰਦਰੋਂ ਪਹਿਲਾਂ ਆਉਣੀ ਆ ਉਹਦੇ ਬਾਰਾਂ ਪਏ ਵੱਛੀ ਦੇ।
ਉਹਦੇ ਬਾਰਾਂ ਪਏ ਆ। ਠੀਕ ਆ, ਦਸ ਤੋਂ ਬਾਰਾਂ ਦਿਨ ਲੈ ਜੂ। ਤੇ ਪਹਿਲੇ ਸੂਏ ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ, ਇੱਕ ਖੁੱਲੀਆਂ ਫਿਰਦੀਆਂ ਆਈਆਂ ਤੇ ਇੱਧਰ ਨੂੰ ਲੈ ਚੱਲੀ, ਅੰਦਰ ਨੂੰ ਲੈ ਚੱਲ ਬਾਈ। ਰੰਗ ਪ੍ਰਿੰਟ ਪੂਰਾ ਚੰਗਾ, ਪਹਿਲੇ ਸੂਏ ਚੰਗੇ ਦੁੱਧ ਦੀ ਉਮੀਦ ਆ, ਕਿਉਂਕਿ ਕੱਦ ਵੈਡ ਵਾਲੀਆਂ ਕੋਈ ਆਏ ਹਨਾ ਬਾਈ, ਛੋਟੀਆਂ ਹੀ ਆ ਮੰਨ ਕੇ ਨਾ ਵੇ।
ਨਾ ਛੋਟੀਆਂ ਨਹੀਂ, ਪੂਰੀਆਂ ਕੱਦ ਵਾਲੀਆਂ ਵਹਿੜਾਂ ਦੋਵੇਂ ਯਾਰ।
ਹੂੰ ਦਿਨ ਜ਼ਰੂਰ ਲੈ ਜਾਣਗੀਆਂ ਹਜੇ ਦਸ ਦਿਨ।
ਦਿਨ ਤਾਂ ਆਪਾਂ ਦੱਸ ਕੇ ਦਿੰਨੇ ਆ ਵੀ ਬਾਰਾਂ ਦਿਨ ਪਏ ਆ ਬਈ ਯਾਰ।
ਹੂੰ ਦਸ ਤੋਂ ਬਾਰਾਂ ਦਿਨ ਪਏ ਆ। ਬਾਕੀ ਵੀਰੇ ਮੇਨ ਗੱਲ ਆ, ਤੁਹਾਨੂੰ ਰਿਕਾਰਡ ਵੀ ਸਾਰਾ ਮਿਲ ਜਾਣਾ, ਚੰਗੀ ਬਰੀਡ ਮਿਲ ਜਾਣੀ ਆ।
ਆਹ ਵੱਛੀ ਦਾ ਲੇਵਾ ਖਾ ਲੈ ਬਈ,
ਹੂੰ ਹਜੇ ਤਾਂ ਕੁਛ ਵੀ ਨਹੀਂ ਲੇਵਾ, ਹਜੇ ਤਾਂ ਵੀਹ ਪਰਸੈਂਟ ਵੀ ਨਹੀਂ ਗੇ।
ਬੰਨ ਲਾ ਬੰਨ ਲਾ ਬਈ ਬੰਨ ਲਾ।
ਇਹਦੇ ਫਿਰ ਜੋੜੇ 'ਚ ਹੀ ਕਰ ਦਈਏ।
ਨਹੀਂ ਬਈ, ਕੱਲੀ ਕੱਲੀ ਵਾਲਾ ਕੋਈ ਹੁੰਦਾ ਐਵੇਂ ਜੋੜਾ ਕਈ ਵਾਰ ਕਹਿੰਦੇ ਨਹੀਂ ਲੈਣਾ ਹੁੰਦਾ, ਐਵੇਂ ਜੋੜੇ ਦਾ ਮੁੱਲ ਕਰ ਲਏ ਕੋਈ ਫਾਇਦਾ ਨਹੀਂ ਬਾਅਦ ਚ ਨਾ।
ਹੂੰ ਠੀਕ ਆ, ਜਾਇਜ਼ ਡਿਮਾਂਡ ਇਹਦੀ।
ਦੋਵਾਂ ਦਾ ਬਈ ਯਾਰ ਮੁੱਲ ਜਾਇਜ਼ ਕਰਨਾ ਹੈ ਤਾਂ ਐਵੇਂ ਮੁੱਲ ਨਹੀਂ ਕਰਨਾ, ਅੱਸੀ ਪਚਾਸੀ ਵਾਲਾ ਕੰਮ ਨਹੀਂ, ਸੱਤਰ ਸੱਤਰ ਦੀਆਂ ਦੋਵੇਂ ਦੇਣੀਆਂ, ਜਿਹੜੀ ਮਰਜ਼ੀ ਲੈ ਲਈ।
ਹੂੰ
ਹਾਂ, ਜਿਹੜੀ ਤੇ ਮਰਜ਼ੀ ਹੱਥ ਰੱਖ ਲਿਆ ਅਗਲਾ।
ਦੋਨੇ ਜਿਹੜੀ ਤੇ ਮਰਜ਼ੀ ਹੱਥ ਰੱਖ ਲੈਣ। ਠੀਕ ਆ ਬਾਈ, ਤੇ ਦੋ ਨੰਬਰ ਵੀ ਲੈ ਆਈ ਬਾਹਰ ਨੂੰ।
ਹਾਂਜੀ
ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ ਹਨਾ। ਇਹ ਨਗ ਨੰਬਰ ਆ ਗਿਆ ਬਈ ਆਪਣਾ ਚਾਰ ਹਨਾ।
ਹਾਂ,
ਇਹ ਦਿਨ ਲੈ ਜੂ ਬਾਈ ਦੇ ਦੱਸਣ ਮੁਤਾਬਕ ਬਾਰਾਂ।
ਇੱਕ ਮਿੰਟ।
ਕੁਆਲਿਟੀ ਚੈੱਕ ਕਰੋ ਵੀਰੇ ਇਹਦੀ, ਇਹ ਖਿੱਚਣਗੀਆਂ ਥੋੜਾ, ਚੱਲ ਕੋਈ ਗੱਲ ਨਹੀਂ।
ਇਹ ਦੋਵੇਂ ਬਾਈ ਤੁਹਾਨੂੰ ਦੱਸੀਆਂ ਐ ਖੁੱਲੀਆਂ ਆਈਆਂ ਜਮਾਂ ਯਾਰ,
ਹੂੰ ਹੂੰ ਇਹ ਜਿੱਧਰ ਨੂੰ ਜੀ ਕਰਦੀਆਂ ਉੱਧਰ ਨੂੰ ਜਾਂਦੀਆਂ ਹੈਗੀਆਂ। ਬਾਕੀ ਹਨਾ ਥਣ ਇਹਦਾ ਵੀ ਪੂਰਾ ਟੌਪ ਦਾ ਲੱਗਿਆ ਵਾ।
ਬੱਚੀਆਂ ਨਿਸ਼ਾਨਾ ਹੀ ਆ ਦੋਵੇਂ ਯਾਰ। ਐ ਨਹੀਂ ਆ ਹੁਣ ਤੈਨੂੰ ਪਤਾ ਵੀ ਉਵੇਂ ਰੰਗ ਨਹੀਂ ਨਿਕਲਿਆ,
ਹੂੰ ਵੀ ਮੌਸਮ ਬਾਹਲਾ ਠੰਡ ਵਾਲਾ, ਪਾਣੀ ਤਾਂ ਨੇੜੇ ਕਰਨ ਨੂੰ ਜੀ ਨਹੀਂ ਕਰਦਾ ਇਹਨਾਂ ਦੇ।
ਵੀ ਜਿਹੜਾ ਸੀ ਰੰਗ, ਵੀ ਜਿਹੜਾ ਰੰਗ ਇਹਨਾਂ ਦਾ ਨਿਕਲਣਾ ਸੀ ਉਹ ਨਿਕਲਿਆ ਨਹੀਂ।
ਹੂੰ ਉਹ ਹਿਸਾਬ ਨਾਲ ਹੀ ਜੱਜਮੈਂਟ ਲਾਇਓ, ਜੇ ਕਿਤੇ ਧੁੱਪ ਧੁੱਪ ਲੱਗੀ ਹੁੰਦੀ ਹਨਾ ਬਾਈ, ਐਨ ਨਵਾਤੀਆਂ ਧਵਾਤੀਆਂ ਹੁੰਦੀਆਂ ਤੇ ਗੱਲਬਾਤ ਹੀ ਹੋਰ ਹੋਣੀ ਸੀਗੀ। ਬਾਕੀ ਚੈੱਕ ਕਰ ਸਕਦੇ ਹੋ, ਕੁਆਲਿਟੀ ਦਾ ਕੋਈ ਅੰਤ ਨਹੀਂ ਹਨਾ।
ਆ ਵੱਛੀ ਦੀ ਤਾਂ ਹੁਣ ਵੀ ਗੱਲਬਾਤ ਹੀ ਲੱਗ ਆ ਬਾਈ।
ਹੂੰ ਹੁਣ ਵੀ ਗੱਲ ਵਾ, ਹੁਣ ਵੀ ਹਾਮੀ ਭਰਦੀ ਆ।
ਆ ਤਾਂ ਜੱਦੇ ਵੱਛੀ ਤਿਆਰ ਹੋ ਗਈ ਨਾ, ਬੜਾ ਦੂਰੋਂ ਕੈਮਰਾ ਮਾਰ ਕੇ ਵਿਖਾ, ਇਹ ਲੱਖ ਵਾਲੇ ਘਰਾਂ 'ਚ ਵੱਛੀ ਵੜਨੀ ਆਹ ਜੱਦੇ ਤਿਆਰ ਹੋ ਗਈ।
ਹੂੰ ਹੂੰ ਜਿੱਦੇ ਤਿਆਰ ਹੋ ਗਿਆ ਅੱਜ ਤੋਂ ਬਾਰਾਂ ਦਿਨਾਂ ਨੂੰ।
ਇਹ ਵੱਛੀ ਦੀ ਕੁਆਲਿਟੀ ਵਿਖਾ ਕੀ ਕੀ ਆ ਸਾਰੀ।
ਕੁਆਲਿਟੀ ਬਹੁਤ ਆ, ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਪੂਰਾ ਚੰਗਾ, ਕੱਦ ਵਾਲੀ ਆ, ਵੇਲ ਵਾਲੀ ਆ। ਦੰਦੋ ਕਿਵੇਂ ਆ ਬਈ ਸੱਚੇ?
ਇਹ ਦੰਦੋਂ ਬਾਈ ਉਹ ਛਿੱਗੀ ਆ ਚੌਗੀ ਆ,
ਠੀਕ ਆ ਜੀ। ਤੇ ਇਹ ਵੀ ਸੱਤਰ ਹਜ਼ਾਰ ਰੁਪਈਆ ਹੀ ਹੈ।
ਜਿਹੜੀ ਲੈਣਾ ਹੀ ਸੱਤਰ ਸੱਤਰ ਆ, ਦੋਵਾਂ ਦਾ ਗੱਲ ਮੁੱਕ ਗਈ ਆ।
ਅੱਛਾ, ਲੈਣ ਵਾਲਾ ਹੀ ਆ ਗੱਲ ਆ, ਐਵੇਂ ਛੋਟ ਛੱਪੇ ਵਾਲਾ ਹੈ ਨਹੀਂਗਾ।
ਹਾਂ ਹਾਂ
ਠੀਕ ਹੈ ਜੀ। ਸੱਤਰ ਦੇ ਸੱਤਰ, ਇੱਕ ਲੱਖ ਤੇ ਚਾਲੀ ਹਜ਼ਾਰ ਦਾ ਤੁਹਾਨੂੰ ਜੋੜਾ ਮਿਲ ਜੂਗਾ।
ਹੁਣ ਬਰਾੜਾ ਤੂੰ ਰੋਜ਼ ਵੀਡੀਓ ਬਣਾਉਣਾ ਹੈ, ਆਹ ਚੀਜ਼ ਨਹੀਂ ਕਿਸੇ ਦੇ ਘਰੇ ਖੜੀ ਹੋਵੇ ਬਈ, ਸਾਨੂੰ ਨਹੀਂ ਅਗਲਾ ਸੱਤਰ ਮੰਗਦਾ।
ਆਹ ਨਾ ਚੀਜ਼ਾਂ ਨਹੀਂ ਮਿਲਦੀਆਂ ਬਈ। ਹੂੰ ਇਹ ਤਾਂ ਗੱਲ ਹੈਗੀ, ਉਹ ਤਾਂ ਚਲੋ ਸੌ ਸਰਕਲ ਘਕਾਇਆ ਹੁੰਦਾ ਅਗਲੇ ਨੇ ਹਨਾ, ਜੋੜੇ 'ਚ ਲੈ ਲਿਆ ਜਾਂ ਜਿਵੇਂ ਮਰਜ਼ੀ ਲੈ ਲਈ, ਤੇ ਪਰ ਜਾਇਜ਼ ਡਿਮਾਂਡ ਆ ਸੱਤਰ ਸੱਤਰ ਹਜ਼ਾਰ ਰੁਪਈਆ।
ਲੈ ਹਾਂ ਹਾਂ
ਜੇ ਕੋਈ ਇਕੱਠੇ ਲੈ ਜੂ ਤਾਂ ਚਲੋ ਥੋੜਾ ਘਣਾ ਮਾਣ ਤਾਣ ਹੋ ਜੂਗਾ।
ਨਾਗ ਛੇ ਹੀ ਚੰਗੇ ਆ।
ਹੂੰ ਪਰ ਜਿਹੜੇ ਹਿਸਾਬ ਨਾਲ ਕੀਮਤ ਜਾਇਜ਼ ਆ ਹਨਾ ਬਾਈ, ਕਿਉਂਕਿ ਅੱਜ ਕੱਲ੍ਹ ਲੱਖ ਤੇ ਗਈ ਸਿੱਧੀ ਗਾ।
ਹਾਂਜੀ ਆਹ ਵੈੜ ਰਾਤ ਦੀ ਸੂਈ ਆ ਜੀ, ਇਸ ਵੱਛਾ ਇਹਦੇ ਮਗਰ ਜੀ, ਅੱਗੇ ਵੱਛੀ ਆ, ਵੱਛਾ ਇਹਦੇ ਮਗਰ ਵੱਛਾ ਜੀ।
ਠੀਕ ਆ ਜੀ ਬੱਚ ਠੀਕ ਆ ਜੀ, ਠੀਕ ਆ ਜੀ।
ਹਾਂਜੀ
ਜੇਰ ਕੰਪਲੀਟ ਆ ਜੀ।
ਹਾਂਜੀ ਹਾਂਜੀ ਕਾਲਾ ਗੱਪਾ ਕਰੀ ਜਾਂਦੀ, ਚੈੱਕ ਕਰਾਓ ਟਕਾ ਕੇ।
ਲਓ ਜੀ, ਚੈੱਕ ਕਰੋ ਕਿੰਨਾ ਕੁ ਕੱਢਿਆ ਬੋਲਾ ਇਹਦਾ।
ਹੂੰ ਹੂੰ ਤੋਰ ਤੇ ਬੋਲਾ ਤੜਕ ਕਿੰਨਾ ਕੱਢਿਆ? ਪੰਜ ਛੇ ਕਿਲੋ ਕੱਢਿਆ ਬਈ।
ਠੀਕ ਆ, ਪੰਜ ਛੇ ਕਿਲੋ ਕੱਢਿਆ ਹੈਗਾ।
ਮੈਂ ਤਾਂ ਤੇਰੇ ਸਾਹਮਣੇ ਹੁਣੇ ਆਇਆ ਹੀ ਆ ਹਜੇ ਯਾਰ ਬਈ, ਇਹਨੇ ਚੋਂਗਾ ਸਾਡੇ ਬੰਦੇ ਨੇ।
ਹੂੰ ਠੀਕ ਆ। ਥਣਾ ਦਾ ਭੂਰ ਛਿੱਟਾ ਬਾਈ ਫੁੱਲ ਗਾਰੰਟੀ ਆ। ਬਾਕੀ ਸੋਹਣਾ ਥਣਾ ਦਾ ਸਾਈਜ਼ ਆ, ਚੰਗਾ ਹਵਾਨਾ, ਚੈੱਕ ਕਰ ਸਕਦੇ ਹੋ। ਕਿੰਨਾ ਕੁ ਕੱਢ ਦੂ ਬਈ ਦੁੱਧ?
ਦੁੱਧ ਤਾਂ ਬਈ ਥਣ ਲੇਵਾ ਚੌਵੀ ਪੱਚੀ ਲੀਟਰ ਦੁੱਧ ਨੂੰ ਕੱਢਣਾ ਚਾਹੀਦਾ ਵੈੜ ਨੂੰ ਆਰਾਮ ਨਾਲ।
ਹੂੰ ਹੂੰ ਕੱਦ ਵਾਲੀ ਆ, ਸੀਮਨ ਵੀ ਚੰਗਾ ਲੱਗਿਆ ਸੀ, ਬੱਚਾ ਮਗਰ ਮੇਲ ਆ ਗਿਆ।
ਇਹ ਕਿਹੜਾ ਛੋਟੀ ਜੀ ਆ, ਕੱਦ ਹੋਊ ਆ। ਹਾਂ ਹਾਂਜੀ ਹਾਂਜੀ ਵੱਛਾ ਜੀ।
ਬਾਕੀ ਜੇਰ ਜੱਪੇ ਦੀ ਕੰਪਲੀਟ ਆ, ਮੋੜ ਲਿਆਈ ਵੀਰੇ। ਸੋਹਣਾ ਥਣ ਮੋਟਾ, ਹੱਥੀ ਚਵਾਈ ਵਾਲਾ, ਕੱਲਾ ਕੱਲਾ ਨਿਖੜਮਾ, ਚਾਰ ਹੀ ਥਣ ਆ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਰੰਗ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਲੈ ਚੱਲਿਓ ਜੀ, ਲੈ ਚੱਲਿਓ।
ਬਾਈ ਮਾੜਾ ਖੁੱਲੀਆਂ ਗਾਂਗਾਂ ਨੂੰ ਤੁਰਨ ਦੇ ਮੂਹਰੋਂ ਨਾ ਬਾਹਲਾ ਟੈਟ ਫੜ ਗਾਂਗਾਂ ਨੂੰ, ਜਿਹੜੀਆਂ ਭੱਜਣ ਵਾਲੀਆਂ ਉਹੀ ਭੱਜਦੀਆਂ।
ਲਓ ਜੀ, ਠੀਕ ਆ। ਜਾਇਜ਼ ਡਿਮਾਂਡ ਇਹਦੀ ਫਿਰ
ਇਹਦਾ ਮੁੱਲ ਨਹੀਂ ਕਰਨਾ ਜੀ, ਬਾਹਠ ਹਜ਼ਾਰ ਦੀ ਵੱਛੀ ਦੇ ਦੇਣੀ।
ਬਾਹਠ ਦੀ ਦੇ ਦਾਂਗੇ।
ਹਾਂਜੀ
ਠੀਕ ਆ। ਨਾਗ ਨੰਬਰ ਆ ਗਿਆ ਬਈ ਆਪਣਾ ਛੇ।
ਛੇ ਛੇ ਨੰਬਰ ਦੀ ਦੂਆ ਸੂਆ ਵੈੜ ਸੂੰਦੀ ਹੈ ਜੀ, ਸੂਈ ਵੀ ਹੈ ਸੱਚ।
ਸੂਆ ਕਿੰਨਵਾਂ ਜੀ ਇਹਦਾ? ਕਦੋਂ ਸੂਈ ਹੈ ਜੀ?
ਇਹ ਕੱਲ ਦੀ ਸੂਈ ਹੈ ਸੁਬਾਹ ਦੀ।
ਬੱਚਾ ਕੀ ਹੈ?
ਬੱਚਾ ਇਹਦੇ ਮਗਰ ਵੱਛਾ, ਜੇਰ ਦੀ ਗਾਰੰਟੀ ਆ, ਘਰੇ ਐਨ ਟਕਾ ਕੇ ਜੇਰ ਪਈ ਵੀ ਆਏ ਨੀ, ਵੀਡੀਓ ਬਕਾਇਦਾ ਬਣੀ ਵੀ ਹੈ।
ਜਾਤ ਜੂਤ ਪੂਰੀ ਚੰਗੀ ਹੈ ਨਾ?
ਜਾਤ ਜੂਤ ਫੁੱਲ ਚੰਗੇ ਆ, ਦੁੱਧ ਦੀ ਤੇਈ ਕਿਲੋ ਦੀ ਬੰਦੇ ਨੇ ਗਾਰੰਟੀ ਦਿੱਤੀ ਆ। ਹੁਣ ਤਾਂ ਸੁਬਾਹ ਦਾ ਟਾਈਮ ਵਿਖਾ ਦੇ ਪਹਿਲਾਂ ਵੀਡੀਓ ਦਾ, ਗਾਂਗਾ ਚੋਂਗਾ ਵੰਗਾਏ, ਅਗਲਾ ਐ ਨਾ ਕਹਦੇ ਵੀ ਖਾਲੀ ਜੇ ਲੇਵੇ, ਅਗਲਾ ਐ ਨਾ ਕਹਦੇ ਖਾਲੀ ਜੇ ਲੇਵੇ ਖੜਕਦੇ ਜੇ ਫਿਰਦੇ ਗਾਂਗਾ ਹੇਠਾਂ।
ਹੂੰ ਦਸ ਵੱਜ ਕੇ ਤੇ ਅਠੱਤੀ ਮਿੰਟ ਹੋ ਗਏ। ਹੂੰ ਕਿੰਨਾ ਕੱਢਿਆ ਇਹਦੇ ਥੱਲੋਂ?
ਇਹਦੇ ਹੇਠਾਂ ਦਸ ਗਿਆਰਾਂ ਕਿਲੋ ਬੋਲਾ ਹੋਊ ਕੱਲ ਦੀ ਸੂਈ ਹੇਠਾਂ ਹੁਣ ਸਟਾਰਟਿੰਗ।
ਸਟਾਰਟਿੰਗ।
ਹਾਂ
ਠੀਕ ਹੈ ਜੀ, ਜਾਣੀ ਬਾਈ ਤੇਈ ਕਿਲੋ ਮਾਲਕਾਂ ਨੇ ਕਿਹਾ ਬਈ ਖੁੱਲਾ ਪਿਆ ਜੂ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ, ਸਾਰੀ ਕੁਆਲਿਟੀ ਬਹੁਤ ਆ ਵੈੜ 'ਚ ਯਾਰ।
ਬੁੱਧੀ ਬੁੱਧੀ ਚੰਗੀ ਹੈ ਹਨਾ, ਪੂਰੀ ਚੰਗੀ ਆ। ਖੜਨੀ ਖੁੜਨੀ ਐਨ ਨਖਰੇ ਵਾਲੀ ਖੜਨੀ ਆ।
ਹਾਂ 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 ਹਾਂ
ਬਾਕੀ ਲੈ ਚੱਲੀ ਵੀਰੇ ਤੋਰ ਦੀ।
ਇਹਦਾ ਮੁੱਲ ਨਹੀਂ ਕਰਨਾ ਵੀਰ, ਜਿਹਨੂੰ ਚੰਗੀ ਲੱਗੀ ਫੋਨ ਲਾ ਲੇ, ਪਚਵੰਜਾ ਹਜ਼ਾਰ ਚੋਂ ਸੌ ਰੁਪਈਆ ਛੋੜ ਕਰਨੀ ਕੱਲੀ ਬਸ।
ਹੂੰ ਇਹਦੀ ਪਚਵੰਜਾ ਹਜ਼ਾਰ ਚੋਂ।
ਹਾਂ ਹਾਂ,
ਠੀਕ ਆ, ਬਾਕੀ ਥਣਾਂ ਦੀ ਓਕੇ ਆ ਜਮਾ।
ਥਣਾ ਦੀ ਗਾਰੰਟੀ ਹੋਊ ਵੀਰੇ, ਓਕੇ ਦੀ ਗੱਲ ਤਾਂ ਛੱਡ।
ਠੀਕ ਆ, ਬਾਕੀ ਕਵਾਲ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਆ ਥਣਾਂ ਦਾ, ਥਣ ਤੁਸੀਂ ਚੈੱਕ ਕਰ ਸਕਦੇ ਹੋ।
ਇੱਕ ਮਿੰਟ ਰੁਕ ਜਾ ਯਾਰ, ਮਾੜਾ ਭਾਲਾ ਇੱਕ ਪਾਸੇ ਜੇ ਬੈਠ ਦੇ।
ਬਾਕੀ ਹੂੰ ਹੂੰ ਇੱਕ ਪਾਸੇ ਥੋੜੀ ਜਿਹੀ ਉਹ ਤਾਂ ਬਹਿਣ ਉੱਠਣ ਨਾਲ ਵੀ ਹੋ ਜਾਂਦਾ ਨਾ ਠੰਡ ਦਾ ਟਾਈਮ।
ਨਹੀਂ ਭਾਲੀ ਆ ਜੀ, ਐਵੇਂ ਆਪਾਂ ਕਹੀਏ ਕਿ ਬਹਿਣ ਉੱਠਣ ਦਾ ਕੋਈ ਚੱਕਰ ਨਹੀਂਗਾ, ਭਾਲਾ ਬੈਠਦੇ ਹਜੇ ਇੱਕ ਪਾਸੇ ਖੰਡ ਗੁੜ ਆਪਾਂ ਪਾਈ ਜਾਂਦੇ ਆ ਜੇਰ ਜੂਰ ਤੋਂ।
ਠੀਕ ਆ। ਹੂੰ ਠੀਕ ਆ। ਕਿੰਨਾ?
ਆਹ ਚੱਕਰ ਪਚਵੰਜਾ ਹਜ਼ਾਰ ਹੀ।
ਪਚਵੰਜਾ ਹਜ਼ਾਰ ਰੁਪਿਆ। ਠੀਕ ਆ ਵੀਰੇ, ਜੈ ਜੀ ਆ ਡਿਮਾਂਡ ਸਾਰੇ ਨਗਾਂ ਦੀ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਾਂਗੇ।
ਹਾਂਜੀ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।